ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੰਮ ਕਰਕੇ ਘਰੇ ਆ ਗਏ, ਹੁਣ ਥੋੜਾ ਸਮਾਨ ਲੈਣ ਚੱਲਿਆ ਸੀ ਮਾਰਕੀਟ ਚੋਂ। ਦਿਨ ਵਧੀਆ ਲੱਗਿਆ ਹੋਇਆ ਕੱਲ ਦਾ, ਮੀਂਹ ਮੂੰਹ ਪਿਆ ਨਹੀਂਗਾ, ਨਹੀਂ ਤਾਂ ਚਾਰ ਤਿੰਨ ਚਾਰ ਦਿਨ ਤੋਂ, ਚਾਰ ਪੰਜ ਦਿਨ ਤੋਂ ਲਗਾਤਾਰ ਹੀ ਮੀਂਹ ਪੈ ਰਿਹਾ ਸੀਗਾ। ਚਾਰ ਪੰਜ ਦਿਨ ਤੋਂ ਤਾਂ ਲਗਾਤਾਰ ਹੀ ਸੀਗਾ ਨਾ, ਤੇ ਅੱਜ ਸਹੀ ਆ। ਹੁਣ ਮੈਂ ਕਿਹਾ ਕੱਲ ਦਾ ਫੇਰ ਨਹੀਂ ਪਤਾ, ਬੱਦਲਬਾਈ ਜੀ ਦੱਸੀ ਹੋਈ ਆ ਕਿਹੜੇ ਟਾਈਮ ਮੀਂਹ ਪੈਣ ਲੱਗ ਜਾਣਾ ਵਾ। ਤੇ ਸ਼ਨੀ ਐਤਵਾਰ ਨੂੰ ਤਾਂ ਪੱਕਾ ਹੀ ਦੱਸਿਆ ਹੋਇਆ ਵਾ ਵੀ ਮੀਂਹ ਪੈਣਾ ਹੀ ਪੈਣਾ ਵਾ। ਮੈਂ ਕਿਹਾ ਅੱਜ ਜਾ ਕੇ ਲੈ ਹੀ ਆਈਏ ਸਮਾਨ, ਮੁੜ ਕੇ ਸ਼ਨੀ ਐਤਵਾਰ ਨੂੰ ਤਾਂ ਜੇ ਮੀਂਹ ਪੈਣ ਲੱਗ ਜਾਂਦਾ ਫਿਰ ਘਰੋਂ ਹੀ ਨਹੀਂ ਨਿਕਲ ਹੁੰਦਾ ਬੰਦੇ ਤੋਂ। ਨਾਲੇ ਦਿਨਾਂ ਦਾ ਬਹੁਤ ਫਰਕ ਪੈ ਗਿਆ, ਸਾਢੇ ਛੇ ਹੋ ਗਏ, ਦਿਨ ਦੇਖੋ ਕਿੱਡਾ ਖੜਾ ਵਾ। ਤੇ ਆਈਂ ਧੁੱਪ ਨੌ ਵਜੇ ਤੱਕ ਚੱਲਿਆ ਕਰੂਗੀ, ਜਿਵੇਂ ਹੁਣ ਆ ਨਾ ਨੌ ਵਜੇ ਤੱਕ ਆਈਂ ਦਿਨ ਹੋਇਆ ਕਰੂਗਾ ਗਾਹਾਂ ਗਾਹਾਂ, ਐਡੇ ਵੱਡੇ ਦਿਨ ਹੋ ਜਾਣੇ ਨੇ। ਹੁਣ ਦਿਖਾਉਣਾ, ਦੇਖਿਓ ਕਿੱਡੀ ਧੁੱਪ ਆ ਅੱਜ। ਆਹ ਦੇਖੋ ਸਾਢੇ ਛੇ ਹੋ ਗਏ, ਕਿੱਡਾ ਦਿਨ ਖੜਾ ਵਾ। ਆਹ ਇੱਧਰਲੇ ਪਾਸੇ ਨੂੰ ਹੁਣ ਵਿਊ ਦੇਖਿਓ ਕਿੰਨਾ ਸੋਹਣਾ ਹੋਊਗਾ। ਕਿ ਸਾਡਾ ਸ਼ਹਿਰ ਇੰਨੀ ਉਚਾਈ ਤੇ ਆ, ਦੇਖਦੇ ਆ ਇਹ ਜੇ ਦਿਖੂਗਾ ਚੰਗੀ ਤਰ੍ਹਾਂ। ਆਹ ਦੇਖੋ ਕਿੰਨੀ ਸੋਹਣਾ। ਜਦੋਂ ਮੀਂਹ ਆਉਂਦਾ ਹੁੰਦਾ ਨਾ ਇਸ ਪਾਸੇ, ਖਾਣੀ ਇਸ ਪਾਸੇ ਖਾਈ ਜ਼ਿਆਦਾ ਨਾ, ਤਾਂ ਇਸ ਪਾਸੇ ਬਹੁਤ ਬੱਦਲ ਬਹੁਤ ਹੁੰਦੇ ਨੇ ਇੱਥੇ ਫਿਰਦੇ। ਅੱਜ ਇੱਥੇ ਹੁਣ ਬੱਸ ਜਾ ਰਹੀ ਆ, ਇੱਥੇ ਐ ਬੱਦਲ ਫਿਰਦੇ ਹੁੰਦੇ ਆ ਜਦੋਂ ਮੀਂਹ ਪੈਂਦਾ ਹੁੰਦਾ ਵਾ। ਬਹੁਤ ਵਧੀਆ ਮੌਸਮ ਹੁੰਦਾ ਪੂਰੀ ਲਾਈਨ ਜੀ ਦਾ ਹੀ, ਬੜਾ ਸੋਹਣਾ ਵਿਊ ਆਉਂਦਾ ਹੁੰਦਾ ਜਦੋਂ ਮੀਂਹ ਪੈਂਦਾ ਹੁੰਦਾ ਇੱਧਰ। ਮੈਂ ਦਿਖਾਇਆ ਵੀ ਆ ਪਹਿਲਾਂ ਵੀਡੀਓ ਦੇ ਵਿੱਚ। ਚੱਲ ਜਿੱਧਰ ਹੁਣ ਮੀਂਹ ਮੂੰਹ ਪੈਂਦਾ ਹੋਇਆ ਆਊ ਇੱਧਰ ਨੂੰ, ਫਿਰ ਦਿਖਾਊ ਤੁਹਾਨੂੰ। ਮੈਂ ਇਹ ਮਾਰਕੀਟ ਉਸ ਰਾਹ ਤੇ ਆ ਜਿੱਧਰ ਨੂੰ ਅਸੀਂ ਕੰਮ ਤੇ ਜਾਂਦੇ ਹੁੰਦੇ ਆ। ਮੈਂ ਉਹੀ ਬੱਸ ਬਹਿ ਗਿਆ ਜਾਂਦਾ ਹੋਇਆ, ਮੈਂ ਚਲ ਉੱਧਰ ਦੀ ਹੀ ਜਾਊਗੀ ਕਿਉਂਕਿ ਉਹੀ ਸ਼ਹਿਰਾਂ ਦੇ ਨਾਂ ਲਿਖੇ ਹੋਏ ਸੀਗੇ। ਪਰ ਜਿਹੜਾ ਇੱਥੋਂ ਅਗਲਾ ਸ਼ਹਿਰ ਆ ਉਹ ਇੱਕ ਥੱਲੇ ਇੱਕ ਪਹਾੜੀ ਤੇ ਆ। ਉਹ ਬੱਸ ਤੇ ਲਿਖਿਆ ਹੈ ਨਹੀਂ ਸੀ, ਮੈਂ ਬਹਿ ਗਿਆ। ਉਹ ਥੱਲੜੇ ਪਾਸੇ ਦੀ ਨਹੀਂ ਜਾਣੀ ਸੀਗੀ, ਉੱਪਰਲੇ ਜਿਹੜਾ ਉੱਪਰ ਪਿੰਡ ਆ ਉੱਧਰ ਦੀ ਜਾਣੀ ਸੀਗੀ। ਕੁਦਰਤੀ ਉਹ ਤਾਂ ਮੈਨੂੰ ਫਿਰ ਜਦੋਂ ਇੱਥੋਂ ਪਰੇ ਨੂੰ ਉੱਪਰ ਨੂੰ ਜਾਣ ਲੱਗੀ ਬੱਸ, ਮੈਨੂੰ ਪਤਾ ਲੱਗ ਗਿਆ, ਉਤਰ ਹੀ ਗਿਆ, ਨਹੀਂ ਤਾਂ ਮੈਂ ਮੋਬਾਈਲ ਤੇ ਲੱਗਿਆ ਹੋਇਆ ਸੀਗਾ। ਕੁਦਰਤੀ ਜਿੱਥੇ ਬੱਸ ਖੜੀ ਮੈਂ ਸਿਰ ਜਿਹਾ ਚੱਕ ਕੇ ਦੇਖ ਲਿਆ, ਨਹੀਂ ਤਾਂ ਖਾਸੀ ਦੂਰ ਤੋਂ ਆਉਣਾ ਪੈਣਾ ਸੀਗਾ। ਹੁਣ ਤਾਂ ਚੱਲ ਆ ਰਹੇ ਨੇੜੇ ਹੀ ਸਰ ਗਿਆ। ਆਪਦੇ ਜਾਣੀ ਮੈਂ ਬੈਠਾ ਸੀਗਾ, ਚੱਲ ਵੀ ਮਾਰਕੀਟ ਦੇ ਮੂਹਰੇ ਜਾ ਕੇ ਉਤਰ ਜਾਊਂਗਾ, ਪਰ ਉਹ ਬੱਸ ਹੀ ਉੱਪਰ ਦੀ ਹੋ ਗਈ। ਚੱਲ ਕੋਈ ਨਾ, ਦੋ ਚਾਰ ਮਿੰਟ ਦਾ ਹੀ ਰਾਹ ਹੁਣ ਇੱਥੇ ਤੁਰ ਕੇ। ਆਹ ਦੇਖ ਲਓ ਵਿਊ ਸਾਡੇ ਸ਼ਹਿਰ ਦਾ ਸਾਰੇ ਦਾ। ਸੱਤ ਵੱਜ ਗਏ ਪੂਰੇ। ਪਹਿਲਾਂ ਮੈਂ ਤੁਹਾਨੂੰ ਸਾਢੇ ਕੁ ਛੇ ਵਜੇ ਸੀ ਉਦੋਂ, ਸਾਢੇ ਛੇ ਸਵਾ ਜਦੋਂ ਮੈਂ ਪਹਿਲਾਂ ਤੁਹਾਨੂੰ ਦਿਖਾਇਆ, ਪਤਾ ਨਹੀਂ ਮੈਂ ਕਿੰਨੇ ਟਾਈਮ ਦੱਸਿਆ ਸੀ ਤੁਹਾਨੂੰ। ਆਹ ਹੁਣ ਦੇਖ ਲਓ ਸੱਤ ਵਜੇ ਆ, ਹਜੇ ਵੀ ਦਿਨ ਖੜਾ। ਹੁਣ ਚੱਲਦਾ ਹਜੇ ਮਾ ਅਪ੍ਰੈਲ ਚੜ੍ਹ ਗਿਆ ਸੱਚ, ਤੇ ਮਈ, ਜੂਨ, ਜੁਲਾਈ, ਅਗਸਤ, ਅਗਸਤ 'ਚ ਜਾ ਕੇ ਟਾਈਮ ਘਟਣ ਲੱਗੂਗਾ, ਜੁਲਾਈ ਕਦੇ ਲਾਸਟ ਦੇ ਵਿੱਚ, ਫਿਰ ਹੌਲੀ ਹੌਲੀ ਦਿਨਾਂ ਦਾ ਫਰਕ ਪੈਣ ਲੱਗਣਾ ਵਾ। ਪਰ ਠੰਡ ਹਜੇ ਵੀ ਹੈਗੀ ਆ। ਕੱਲ੍ਹ ਪਰਸੋਂ ਨੂੰ ਰਾਤ ਨੂੰ ਜ਼ੀਰੋ ਟੈਂਪਰੇਚਰ ਹੀ ਦੱਸਿਆ ਹੋਇਆ ਵਾ ਰਾਤ ਦਾ। ਮਾਰਕੀਟ ਪਹੁੰਚ ਗਿਆ ਸੀ ਮੈਂ, ਕੰਮ ਛੱਡ ਕੇ ਆ ਗਏ ਸੀ ਘਰੇ। ਸੈਚਰਡੇ ਵਾਲੇ ਦਿਨ ਪਹਿਲਾਂ ਛੱਡ ਦਈਦਾ ਕੰਮ। ਕੰਮ ਮੁੱਕ ਗਿਆ ਸੀ, ਯਾਨੀ ਕਿ ਬੱਸ ਦਾ ਕੋਈ ਟਾਈਮ ਟੂਮ ਤਾਂ ਹੈ ਨਹੀਂ ਸੀਗਾ, ਪਰ ਆਹ ਟਾਈਮ ਤੇ ਬੱਸਾਂ ਦੀ ਆਵਾਜਾਈ ਹੁੰਦੀ ਬਹੁਤ ਆ, ਕਿਉਂਕਿ ਯੂਨੀਵਰਸਿਟੀਆਂ ਬਹੁਤ ਆ ਨਾ ਇੱਧਰ ਆਹ ਸ਼ਹਿਰ 'ਚ ਖਾਸ ਕਰਕੇ। ਤੇ ਆਹ ਹੁੰਦਾ ਵੀ ਛੁੱਟੀ ਦਾ ਟਾਈਮ, ਫਿਰ ਆਹ ਟਾਈਮ ਬੱਸਾਂ ਦੀ ਆਵਾਜਾਈ ਜ਼ਿਆਦਾ ਰਹਿੰਦੀ ਆ। ਕਈ ਤਾਂ ਪਤਾ ਵੀ ਨਹੀਂ ਲੱਗਦਾ ਵੀ ਆਹ ਯੂਨੀਵਰਸਿਟੀ ਹੋਊਗੀ, ਕਾਲਜ ਹੋਊਗਾ। ਬਿਲਡਿੰਗਾਂ ਜਿਹੀਆਂ ਬਣੀਆਂ ਹੁੰਦੀਆਂ ਬਸ ਉਹ ਯੂਨੀਵਰਸਿਟੀ ਆ ਵੀ ਯੂਨੀਵਰਸਿਟੀ ਆ ਬੜੀ ਜਿਹੜੀ ਆਹ, ਬਹੁਤ ਯੂਨੀਵਰਸਿਟੀਆਂ ਨੇ ਇੱਥੇ, ਤਾਂ ਕਰਕੇ ਟਾਈਮ ਨਾਲ ਹੀ ਆ ਵੜੇ ਘਰੇ। ਬੱਸਾਂ ਦੀ ਆਵਾਜਾਈ ਜ਼ਿਆਦਾ ਕਰਕੇ ਆਹ ਟਾਈਮ। ਦਿਨ ਵੀ ਵਧੀਆ ਲੱਗਿਆ, ਸੋਹਣਾ ਦਿਨ ਲੱਗਿਆ ਹੋਇਆ। ਹਜੇ ਤਾਂ ਬੱਦਲ ਕਿਤੇ ਨਹੀਂ ਦੀਂਦਾ ਹੈਗਾ। ਮੀਂਹ ਕੱਲ੍ਹ ਦਾ ਦੱਸਿਆ ਹੋਇਆ ਵਾ, ਪਰ ਇੱਥੇ ਕਿਹੜਾ ਪਤਾ ਲੱਗਦਾ ਕਿਹੜੇ ਟਾਈਮ ਕਿੱਧਰੋਂ ਬੱਦਲ ਆ ਜਾਣਾ।
ਆਹ ਦੇਖੋ ਕਿੰਨਾ ਰਸ਼ ਆ ਇੱਥੇ। ਇੱਥੋਂ ਲੋਕਲ ਬੱਸਾਂ ਚੱਲਦੀਆਂ ਨੇ। ਆਹ ਜਿਹੜੀ ਖੜੀ ਆ ਨਾ, ਆਹ ਤਾਂ ਹੈਗੀਆਂ ਲੰਬੇ ਰੂਟ ਵਾਲੀਆਂ, ਜਿਹੜੀਆਂ ਨੀਲੀਆਂ ਜਿਹੀਆਂ ਖੜੀਆਂ, ਜਾਣੀ ਕਿ ਪਿੰਡਾਂ ਚ ਆਲੇ ਦੁਆਲੇ ਪਿੰਡਾਂ ਜਾਣ ਵਾਲੀਆਂ। ਜਿਹੜੀਆਂ ਇੱਧਰ ਖੱਬੇ ਪਾਸੇ ਖੜੀ ਆ, ਉਹ ਇਹ ਸ਼ਹਿਰ ਸ਼ਹਿਰ ਦੇ ਵਿੱਚ ਹੀ ਜਾਣੀਆਂ ਹੁੰਦੀਆਂ ਨੇ। ਸ਼ਹਿਰ ਵੀ ਵੱਡਾ ਵਾ, ਇਹ ਕਿੱਥੋਂ ਤੁਰ ਕੇ ਜਾਂਦੇ ਫਿਰਨਗੇ, ਤਾਂ ਕਰਕੇ ਆਹ ਛੋਟੀਆਂ ਬੱਸਾਂ ਲੱਗੀਆਂ ਹੁੰਦੀਆਂ ਨੇ। ਹਾਂ, ਕਿੰਨਾ ਰਸ਼ ਆ। ਇਸ ਯੂਨੀਵਰਸਿਟੀਆਂ ਵਾਲੇ ਜਵਾਕ ਹੀ ਆ। ਮੇਰਾ ਅੱਠਵੀਂ ਤੋਂ ਬਾਅਦ ਤਾਂ ਇੱਥੇ ਸ਼ੁਰੂ ਹੋ ਜਾਂਦੀ ਹੈ ਯੂਨੀਵਰਸਿਟੀ। ਅੱਠਵੀਂ ਤੋਂ ਬਾਅਦ ਇੱਥੇ ਯੂਨੀਵਰਸਿਟੀ ਕਾਲਜ ਸ਼ੁਰੂ ਹੋ ਜਾਂਦੇ ਆ। ਹਾਂ, ਅੱਠਵੀਂ ਤੋਂ ਬਾਅਦ ਹੀ। ਸਿਆਲਾਂ ਦੇ ਵਿੱਚ ਨਾ ਜਦ ਠੰਡ ਹੁੰਦੀ ਸੀ, ਬਾਹਰ ਹਵਾ ਚੱਲਦੀ ਹੁੰਦੀ ਸੀ ਠੰਡੀ, ਆਹ ਗੁਫਾ ਜੀ ਦੇ ਅੰਦਰ ਭੱਜ ਕੇ ਆਉਣਾ ਵੀ ਨਿੱਘ ਜਿਹਾ ਹੋਊਗਾ। ਤੇ ਗਰਮੀਆਂ ਦੇ ਵਿੱਚ ਹੁਣ ਇੱਥੇ ਆਏ, ਬਾਹਰ ਜਿਵੇਂ ਧੁੱਪ ਹੁੰਦੀ ਹੈ, ਗਰਮੀਆਂ ਦੇ ਵਿੱਚ ਇਹ ਠੰਡੀ ਹੁੰਦੀ ਹੈ। ਗਰਮੀਆਂ 'ਚ ਭੱਜ ਕੇ ਆ ਜਾਂਦੇ ਹੁੰਦੇ ਆ ਵੀ ਠੰਡੀ ਜਿਹੀ ਹੁੰਦੀ ਹੈ ਯਾਰ। ਗਰਮੀਆਂ 'ਚ ਠੰਡੀ ਤੇ ਸਿਆਲਾਂ 'ਚ ਗਰਮ ਆ ਇਹ ਗੁਫਾ। ਟਨਲ ਜਿਹੀ ਆ ਥੋੜ੍ਹੀ ਜਿਹੀ ਬਣੀ ਹੋਈ। ਫਿਰ ਇੱਥੋਂ ਲੈਫਟ ਆ ਨੇ ਜੇ ਕਿਸੇ ਨੇ ਉੱਪਰ ਜਾਣਾ ਵਾ, ਤੇ ਬਣੀਆਂ ਦੋ। ਆ ਵੀ ਯੂਨੀਵਰਸਿਟੀ ਹੋਈ ਆ ਆਹ ਜਿਹੜੀ, ਠੀਕ ਹੈ। ਤੇ ਅੱਗੇ ਇੱਕ ਹੋਰ ਆ, ਦੋ ਨੇ ਅੱਗੇ ਤਾਂ। ਤੇ ਇੱਕ ਉਹ ਪਰੇ ਦਿਖਾਈ ਸੀ ਬੱਸ ਸਟੈਂਡ ਦੇ ਕੋਲੇ, ਇੱਕ ਆ ਵਾ ਤੇ ਇੱਕ ਅੱਗੇ ਜਾ ਕੇ ਦਿਖਾਉਣਾ। ਦੋ ਦੋ ਨੇ ਅੱਗੇ ਛੋਟੀਆਂ ਛੋਟੀਆਂ ਜੀਆਂ, ਦੋ ਤਿੰਨ ਤਿੰਨ ਹੀ ਹੋਣਗੀਆਂ, ਯਾਨੀ ਕਿ ਦੋ ਦਾ ਤਾਂ ਮੈਨੂੰ ਪੱਕਾ ਪਤਾ। ਆ ਇੱਕ ਇਹ ਆ ਵੀ ਹੈ ਇੱਧਰ, ਆਹ ਯੂਨੀਵਰਸਿਟੀ ਵੀ ਆ ਤੇ ਆ ਵੀ ਉੱਧਰ, ਤੇ ਇੱਕ ਆ ਸਾਹਮਣੇ ਇਹ ਵੀ ਯੂਨੀਵਰਸਿਟੀ ਵੀ ਆ। ਤਿੰਨ ਹੋ ਗਈਆਂ। ਇਹਦਾ ਅੱਧਾ ਕੁ ਹਿੱਸਾ ਆ, ਇਹਦਾ ਅੱਧਾ ਕੁ ਹਿੱਸਾ ਪਰਲੇ ਪਾਸੇ ਆ ਗਲੀ ਦੇ, ਸੜਕ ਦੇ। ਉਹ ਪਰਲੇ ਪਾਸੇ ਚੌਂਕ 'ਚ ਵੀ ਹੈਗੀਆਂ ਨੇ, ਉਹ ਉੱਧਰ ਕਈ ਨੇ, ਕਹਿਣ ਦਾ ਮਤਲਬ ਖਾਸੀਆਂ ਨੇ ਇੱਥੇ।